ਇਹ ਰਾਂਝੇ ਦਾ ਜਵਾਬ। ਹਾਏ ਕਰੀਂ ਮੁਸਾਫਰਾਂ ਰਾਹੀਆਂ ਤੇ, ਕਦੀ ਇਸ ਤਰ੍ਹਾਂ ਕਹਿਰ ਗੁਜ਼ਾਰੀਏ ਨਾ। ਜਿਹਨੂੰ ਇਸ਼ਕ ਲਤਾੜਿਆ ਆਪ ਹੋਵੇ, ਚੁੱਕ ਲਾਠੀਆਂ ਉਸ ਨੂੰ ਮਾਰੀਏ ਨਾ। ਇਹਨਾਂ ਰੂਪ ਜਵਾਨੀਆਂ ਮੁੱਕ ਜਾਣਾ, ਖੌਫ ਰੱਬ ਦਾ ਮਨੋਂ ਵਿਸਾਰੀਏ ਨਾ। ਘੜੀ ਕੱਟਣੀ ਦਮਾਂ ਦੇ ਗੇੜ ਅੰਦਰ, ਬੁਰਾ ਕਿਸੇ ਦਾ ਮਨੋਂ ਚਿਤਾਰੀਏ ਨਾ। ਭੋਲੇ ਪੰਛੀਆਂ ਉੱਡਦਿਆਂ ਜਾਂਦਿਆਂ ਦੇ ਅੱਗੇ ਹੁਸਨ ਦੇ ਜਾਲ ਖਿਲਾਰੀਏ ਨਾ। ਕਰੀਏ ਇਸ਼ਕ ਦਾ ਕੌਲ ਕਰਾਰ ਜੇਕਰ, ਜਾਏ ਜਾਨ ਤਾਂ ਉਸ ਤੋਂ ਹਾਰੀਏ ਨਾ, ਜਾਏ ਜਾਨ ਤਾਂ ਉਸ ਤੋਂ ਹਾਰੀਏ ਨਾ।